ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ, ਲੜੀਵਾਰ ਚੱਲ ਰਹੀ ਸ਼ਬਦ ਵਿਚਾਰ ਕਥਾ ਦੇ ਵਿੱਚ ਆਸਾ ਰਾਗ ਦੇ ਵਿੱਚ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਅਸ਼ੰਤ ਆਰੰਭ ਹੋਏ ਹਨ। ਪਿਛਲੇ ਸੰਤ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਸੀ, 14 ਸ਼ਬਦ ਸੰਪੂਰਨ ਹੋਏ ਸੀ, ਕੁੱਲ 21 ਸ਼ਬਦ ਸੰਪੂਰਨ ਹੋਏ ਸੀ ਕੱਲ੍ਹ। ਅੱਜ ਅਗਲਾ ਜਿਹੜਾ ਸੰਤ ਹੈ ਉਹ ਪੰਜਵੇਂ ਪਾਤਸ਼ਾਹ ਜੀ ਦਾ ਆਰੰਭ ਹੁੰਦਾ ਹੈ। ਆਓ ਸਤਿਗੁਰੂ ਜੀ 452 ਅੰਗ ਤੇ ਪਾਤਸ਼ਾਹ ਜੀ ਦੀ ਬਾਣੀ ਆਰੰਭ ਹੁੰਦੀ ਹੈ। ਸਤਿਗੁਰੂ ਜੀ ਮੰਗਲਾਚਰਨ ਕਰਦੇ ਹੋਏ ਭਾਈ ਇਹ ਸੰਤ ਦੀ ਆਰੰਭਤਾ ਕਰਦੇ ਹਨ ਜੀ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਉਹ ਪਰਿਪੂਰਨ ਪ੍ਰਮਾਤਮਾ ਪਰਮੇਸ਼ਰ ਅਕਾਲ ਪੁਰਖ ਇੱਕ ਸਰੂਪ ਹੈ। ਇੱਕੋ ਹੀ ਸਾਰੇ ਬ੍ਰਹਮੰਡ ਸ੍ਰਿਸ਼ਟੀ ਦਾ ਕਾਇਨਾਤ ਦਾ ਹਰੀ ਮਾਲਕ ਹੈ, ਜਿਹਦੀ ਮੂਰਤ ਸਤ ਸਰੂਪ ਹੈ। ਗੁਰ ਪ੍ਰਸਾਦ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਭਾਈ ਪਰਮੇਸ਼ਰ ਦੀ ਪ੍ਰਾਪਤੀ ਹੈ। ਰਾਗ ਆਸਾ ਮਹੱਲਾ ਪੰਜਵਾਂ ਸ਼ੰਤ ਘਰ ਪਹਿਲਾ। ਆਸਾ ਰਾਗ ਦੇ ਵਿੱਚ ਭਾਈ ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਆਰੰਭ ਹੁੰਦੀ ਹੈ। ਸ਼ੰਤ ਦੇ ਰੂਪ ਵਿੱਚ ਮਹਾਰਾਜ ਜੀ ਇਹ ਸ਼ਬਦ ਦੀ ਆਰੰਭਤਾ ਕਰਦੇ ਹਨ। ਪਹਿਲੇ ਘਰ ਸੁਰ ਤਾਲ ਦੇ ਵਿੱਚ ਇਹਨੂੰ ਗਾਇਨ ਕਰਨ ਦੀ ਹਦਾਇਤ ਕਰਦੇ ਹਨ ਜੀ। ਆਨੰਦੋ ਆਨੰਦ ਘਣਾ ਮੈਂ ਸੋ ਪ੍ਰਭ ਡਿਠਾ ਰਾਮ, ਚਾਖਿਅੜਾ ਚਾਖਿਅੜਾ ਮੈਂ ਹਰ ਰਸ ਮੀਠਾ ਰਾਮ। ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਨਾਮ ਕੇ ਜਹਾਜ਼, ਪੰਚਮ ਪਾਤਸ਼ਾਹ ਜੀ ਇਹ ਸ਼ਬਦ ਆਰੰਭ ਕਰ ਰਹੇ ਹਨ, ਸਾਨੂੰ ਉਪਦੇਸ਼ ਬਖਸ਼ਦੇ ਹਨ। ਉੱਥੇ ਜਗਿਆਸੂ ਮੁਖ ਦੁਆਰਾ ਸ਼ਬਦ ਦੀ ਆਰੰਭਤਾ ਕਰਦੇ ਹਨ ਪਾਤਸ਼ਾਹ ਜੀ। ਆਨੰਦੋ ਆਨੰਦ ਘਣਾ, ਆਨੰਦ ਲਫ਼ਜ਼ ਇੱਥੇ ਮਹਾਰਾਜ ਜੀ ਨੇ ਉਚਾਰਨ ਕੀਤਾ ਹੈ। ਬਾਣੀ ਦੇ ਵਿੱਚ ਆਨੰਦ ਸ਼ਬਦ ਵੀ ਹੈ, ਨੰਨੇ ਤੇ ਟਿੱਪੀ ਲਾ ਕੇ, ਇੱਥੇ ਨੰਨੇ ਤੇ ਟਿੱਪੀ ਨਹੀਂ ਜਿੱਥੇ ਉੱਥੇ ਆਨੰਦ ਬੋਲਣਾ ਹੈ ਆਪਾਂ। ਬਹੁਤੇ ਬਹੁਤੀਆਂ ਸੰਗਤਾਂ, ਬਹੁਤੇ ਸਿੰਘ ਆਨੰਦ ਬੋਲ ਜਾਂਦੇ ਹਨ। ਇਹ ਚੀਜ਼ ਦਾ ਖਿਆਲ ਰੱਖਣਾ ਹੈ। ਆਨੰਦ ਸਾਹਿਬ ਦੇ ਵਿੱਚ ਵੀ ਅਖੀਰਲੀ ਪੌੜੀ, ਛੇਵੀਂ ਪੌੜੀ ਜਿਹਦੀ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਆਨੰਦ ਬੋਲ ਜਾਂਦੇ ਹਾਂ ਸਾਰੇ। ਉੱਥੇ ਆਨੰਦ ਹੈ, ਆਨੰਦ ਭਇਆ ਵਡ ਭਾਗੀਓ। ਇੱਥੇ ਵੀ ਆਨੰਦ ਹੈ, ਐੜਾ ਨੰਨਾ ਦੱਦੇ ਨੂੰ ਔਂਕੜ। ਤੇ ਆਨੰਦ ਉਦੋਂ ਬੋਲਣਾ ਜਿੱਥੇ ਵੀ ਟਿੱਪੀ ਹੁੰਦੀ ਆ, ਉੱਥੇ ਆਨੰਦ ਪਿਆ ਹੁੰਦਾ। ਇੱਥੇ ਆਨੰਦ ਹੈ। ਮਹਾਰਾਜ ਜੀ ਸ਼ਬਦ ਕਹਿੰਦੇ ਆਨੰਦੋ ਆਨੰਦ ਭਇਆ। ਮਹਾਰਾਜ ਜੀ ਕਹਿੰਦੇ ਆਨੰਦ ਬਣ ਗਿਆ, ਆਨੰਦ ਪ੍ਰਾਪਤ ਹੋ ਗਿਆ। ਕਾਹਦੇ ਕਾਰਨ? ਸਤਿਗੁਰੂ ਜੀ ਕਹਿੰਦੇ ਸੋ ਪ੍ਰਭ ਡਿਠਾ ਰਾਮ। ਕਹਿੰਦੇ ਜਦੋਂ ਦਾ ਉਹਨੂੰ ਡਿੱਠ ਲਿਆ ਨਾ ਹਰੀ ਨੂੰ, ਪਾਤਸ਼ਾਹ ਜੀ ਕਹਿੰਦੇ ਜਦੋਂ ਦੀ ਉਹਦੀ ਪ੍ਰਾਪਤੀ ਉਹਦੀ, ਉਹਦੇ ਦਰਸ਼ਨ, ਡਿੱਠ ਤੋਂ ਭਾਵ ਦਰਸ਼ਨ ਕਰ ਲਏ। ਜਦੋਂ ਉਹਦੇ ਪ੍ਰਭੂ ਦੇ ਮਹਾਰਾਜ ਜੀ ਕਹਿੰਦੇ ਦਰਸ਼ਨ ਪਾ ਲਏ ਤੇ ਘਣਾ ਆਨੰਦ ਮਹਾਰਾਜ ਜੀ ਕਹਿੰਦੇ ਪ੍ਰਾਪਤ ਹੋਇਆ। ਆਨੰਦੋ ਆਨੰਦ, ਜਿਹੜਾ ਬਨਾਉਟੀ ਆਨੰਦਾਂ ਨੂੰ ਫੇਲ ਕਰਨ ਵਾਲਾ। ਅਸੀਂ ਤਾਂ ਸੰਸਾਰੀ ਆਨੰਦ ਮਾਣਦੇ ਹਾਂ ਨਾ, 2-4 ਮਿੰਟਾਂ ਦੇ ਆਨੰਦ ਵਿੱਚ ਵੀ ਅਸੀਂ ਬਹੁਤ ਕਹਿੰਦੇ ਹਾਂ ਬਾਈ ਬਹੁਤ ਆਨੰਦ ਆਇਆ। ਜੀਭਾਂ ਦੇ ਆਨੰਦ ਹਨ, ਅੱਖਾਂ ਦੇ ਆਨੰਦ ਹਨ, ਕੰਨਾਂ ਦੇ ਆਨੰਦ ਹਨ, ਜਿਹੜੇ ਜਿੰਨੇ ਇੰਦਰੇ ਲਾਏ ਹਨ ਸਾਰਿਆਂ ਦੇ ਆਨੰਦ ਲੈਂਦੇ ਹਾਂ। ਕੋਈ ਨਿੰਦਿਆ ਸੁਣ ਕੇ ਆਨੰਦ ਲਈ ਜਾਂਦਾ, ਕੋਈ ਜੇਬਾਂ ਦੇ ਪਦਾਰਥਾਂ ਤੋਂ ਆਨੰਦ ਲਈ ਜਾਂਦਾ, ਭਾਵੇਂ ਉਹ ਗਲੇ ਤੱਕ ਜਾ ਕੇ ਕੂੜਾ ਬਣ ਜਾਂਦਾ, ਕੂੜ ਬਣ ਜਾਂਦਾ। 36 ਪ੍ਰਕਾਰ ਦੇ ਭੋਜਨ ਖਾਂਦੇ ਹਾਂ, ਜਿਹਵਾ ਵਾਰ-ਵਾਰ ਲਾਲਚ ਦੇ ਵਿੱਚ ਮੰਗਦੀ ਹੈ ਤੇ ਅਸੀਂ ਉਹ 2 ਮਿੰਟ ਦੇ ਆਨੰਦ ਪਿੱਛੇ ਬਹੁਤਾ ਖਾ ਲੈਂਦੇ ਹਾਂ। ਕੰਨ ਜਿਹੜਿਆਂ ਨੂੰ ਬਾਣੀ ਮੰਗਦੇ ਹਨ, ਉੱਥੇ ਨਿੰਦਿਆ ਦਾ ਆਨੰਦ ਲਈ ਜਾਂਦੇ ਹਾਂ। ਅੱਖਾਂ ਜਿਹੜੀਆਂ ਨੂੰ ਦਰਸ਼ਨ ਭਾਲਦੀਆਂ ਹਨ, ਅਸੀਂ ਉੱਥੇ ਦੁਨੀਆ ਢੰਗ ਤਮਾਸ਼ੇ ਦੇਖਦੇ ਹਾਂ, ਉੱਥੇ ਸੰਸਾਰ ਕੂੜ ਨੂੰ ਦੇਖ ਕੇ ਖੁਸ਼ ਹੋਈ ਜਾਂਦੇ ਹਾਂ। ਤੇ ਮਹਾਰਾਜ ਜੀ ਇੱਥੇ ਬ੍ਰਹਮ ਆਨੰਦ ਦੀ ਗੱਲ ਕਰਦੇ ਹਨ, ਕਹਿੰਦੇ ਸਾਨੂੰ ਤਾਂ ਆਨੰਦ ਆ ਗਿਆ। ਮਹਾਰਾਜ ਜੀ ਕਹਿੰਦੇ, ਪੰਜਵੇਂ ਪਾਤਸ਼ਾਹ ਕਹਿੰਦੇ ਜਦੋਂ ਦਾ ਡਿੱਠ ਲਿਆ ਉਹਨੂੰ ਹਰੀ ਨੂੰ, ਜਦੋਂ ਦਾ ਉਹਨੂੰ ਦੇਖ ਲਿਆ, ਉਦੋਂ ਦਾ ਆਨੰਦੋ ਆਨੰਦ ਭਇਆ। ਘਣਾ ਘਣਾ ਆਨੰਦ ਹੁੰਦਾ ਕਿ ਜਿਹੜਾ ਬਹੁਤ ਗੂੜਾ ਆਨੰਦ ਹੋਏ, ਜਿਹੜਾ ਖਤਮ ਨਾ ਹੋਏ। ਘਣਾ ਆਨੰਦ ਮਹਾਰਾਜ ਜੀ ਕਹਿੰਦੇ ਪ੍ਰਾਪਤ ਹੋ ਗਿਆ। ਚਾਖਿਅੜਾ ਚਾਖਿਅੜਾ ਮੇਰਾ ਹਰ ਪ੍ਰਭ ਡਿਠਾ ਰਾਮ। ਇਹ ਲਫ਼ਜ਼ ਜਿਹੜਾ ਇਹਨੂੰ ਚਾਖਿਅੜਾ ਬੋਲਣਾ ਹੈ, ਕਿਉਂਕਿ ਲੰਬਾ ਸ਼ਬਦ ਹੈ, ਬਹੁਤ ਵਾਰੀ ਅਸੀਂ ਗਲਤ ਬੋਲ ਜਾਂਦੇ ਹਾਂ। ਹਾਂ, ਮਹਾਰਾਜ ਜੀ ਕਹਿੰਦੇ ਚਾਖਿਅੜਾ ਚਾਖਿਅੜਾ ਮੇਰਾ ਹਰ ਰਸ ਮੀਠਾ ਰਾਮ। ਹਰੀ ਦਾ ਮਹਾਰਾਜ ਜੀ ਕਹਿੰਦੇ ਚੱਖ ਚੱਖ ਕੇ ਦੇਖ ਲੈ, ਜਿਵੇਂ ਸੰਸਾਰੀ ਰਸ ਚੱਖਦੇ ਆ ਨਾ, ਖਾਣ ਵਾਲੇ ਰਸ, ਪੀਣ ਵਾਲੇ, ਉਹ ਚੱਖ ਕੇ ਦੱਸਦੇ ਆ ਨਾ ਕਿ ਜਿੰਨਾ ਚਿਰ ਅਸੀਂ ਕੋਈ ਰਸ ਚੱਖੀਏ ਨਾ, ਓਨਾ ਚਿਰ ਉਹਦਾ ਆਨੰਦ ਨਹੀਂ ਦੱਸ ਸਕਦੇ। ਕੋਈ ਪਦਾਰਥ ਜਿਹੜਾ ਉਹ ਚੱਖਣ ਤੋਂ ਬਿਨਾਂ ਉਹਦਾ ਆਨੰਦ ਥੋੜ੍ਹਾ ਦੱਸ ਸਕਦੇ ਹਾਂ। ਸਾਹਮਣੇ ਪਿਆ ਹੋਏ ਪਦਾਰਥ, ਸਾਹਮਣੇ ਸਾਡੇ ਪਦਾਰਥ ਪਿਆ ਹੋਏ, ਅਸੀਂ ਦੇਖ ਕੇ ਨਹੀਂ ਉਹਦਾ ਆਨੰਦ ਦੱਸ ਸਕਦੇ, ਉਹਨੂੰ ਮਹਿਸੂਸ ਨਹੀਂ ਕਰ ਸਕਦੇ। ਜਿੰਨਾ ਚਿਰ ਜੀਭ 'ਤੇ ਨਹੀਂ ਜਾਂਦਾ ਉਹ ਰਸ, ਓਨਾ ਚਿਰ ਉਹਦਾ ਆਨੰਦ ਨਹੀਂ ਪ੍ਰਗਟ ਕਰ ਸਕਦੇ। ਮਹਾਰਾਜ ਜੀ ਕਹਿੰਦੇ ਅਸੀਂ ਚੱਖ ਕੇ ਦੇਖ ਲਿਆ, ਚਾਖਿਅੜਾ ਚਾਖਿਅੜਾ ਮੇਰਾ ਹਰ ਰਸ ਮੀਠਾ ਰਾਮ। ਮਹਾਰਾਜ ਜੀ ਕਹਿੰਦੇ ਭਾਈ ਮੈਂ ਹਰੀ ਦਾ ਰਸ, ਨਾਮ ਰਸ ਉਹ ਮੈਨੂੰ ਮਿੱਠਾ ਲੱਗਦਾ ਹੈ। ਉਹ ਚੱਖ ਚੱਖ ਕੇ ਮਹਾਰਾਜ ਜੀ ਕਹਿੰਦੇ ਦੇਖ ਲਿਆ, ਹਰ ਰਸ ਮਿੱਠਾ ਮਨ ਮੈਂ ਬੂਠਾ, ਸਤਿਗੁਰ ਤੁਠਾ ਸਹਿਜ ਭਇਆ। ਦੇਖੋ ਮਹਾਰਾਜ ਜੀ ਫੇਰ ਬਚਨ ਕਰਦੇ ਨੇ, ਕਹਿੰਦੇ ਹਰੀ ਦਾ ਰਸ ਮਿੱਠਾ ਮਨ ਮੈਂ ਬੂਠਾ, ਸਤਿਗੁਰ ਤੁਠਾ। ਮਹਾਰਾਜ ਜੀ ਕਹਿੰਦੇ ਜਦੋਂ ਸਤਿਗੁਰ ਤੁੱਠ ਜਾਂਦੇ ਹਨ, ਸੱਚੇ ਗੁਰੂ ਜਦੋਂ ਤੁੱਠਦੇ ਆ ਨਾ, ਖੁਸ਼ ਹੁੰਦੇ ਹਨ ਗੁਰਸਿੱਖ ਤੋਂ, ਜਗਿਆਸੂ ਤੋਂ, ਗੁਰਮੁਖ ਤੋਂ, ਤੇ ਮਹਾਰਾਜ ਜੀ ਕਹਿੰਦੇ ਫੇਰ ਆਨੰਦ ਮਿਲਦਾ। ਸਤਿਗੁਰੂ ਤੁੱਠਾ ਸਹਿਜ ਭਇਆ। ਸਤਿਗੁਰੂ ਜਦੋਂ ਟੁੱਟ ਜਾਂਦੇ ਹਨ ਤੇ ਮਹਾਰਾਜ ਜੀ ਕਹਿੰਦੇ ਸਹਿਜ ਅਵਸਥਾ ਦੀ ਪ੍ਰਾਪਤੀ ਹੁੰਦੀ ਹੈ। ਸਹਿਜ ਹਿਰਦੇ ਵਿੱਚ ਸਹਿਜ ਭਇਆ, ਸਹਿਜ ਦੀ ਪ੍ਰਾਪਤੀ ਹੋਈ। ਮਹਾਰਾਜ ਜੀ ਕਹਿੰਦੇ ਫਿਰ ਹਰ ਰਸ ਮਿੱਠਾ ਮੰਨੇ ਬੁੱਠਾ। ਤੇ ਮਹਾਰਾਜ ਜੀ ਕਹਿੰਦੇ ਹਰੀ ਦਾ ਰਸ ਫਿਰ ਮਿੱਠਾ ਲੱਗ ਪਿਆ। ਗ੍ਰਹਿ ਵਸ ਆਇਆ ਮੰਗਲ ਗਾਇਆ, ਪੰਚ ਦੁਸ਼ਟ ਹੋਏ ਭਾਗ ਗਿਆ। ਦੇਖੋ ਮਹਾਰਾਜ ਜੀ ਕਹਿੰਦੇ ਜਦੋਂ ਗ੍ਰਹਿ ਦੇ ਵਿੱਚ ਆ ਗਿਆ ਨਾ ਮਾਲਕ, ਘਰ ਦੇ ਵਿੱਚ ਉਹ ਆ ਗਿਆ, ਫਿਰ ਮੰਗਲ ਗਾਇਆ। ਮਹਾਰਾਜ ਜੀ ਕਹਿੰਦੇ ਫਿਰ ਖੁਸ਼ੀ ਦੇ ਮੰਗਲ ਗਾਣਾ ਕੀਤੇ, ਉਹ ਮਨ ਨੇ ਖੁਸ਼ੀ ਦੇ ਮੰਗਲ ਗਾਏ। ਜਿਵੇਂ ਜਿਹਵਾ ਰਾਹੀਂ ਬਾਹਰੋਂ ਗਾਉਂਦੇ ਆ ਨਾ, ਉਹਦੀ ਖੁਸ਼ੀ ਦੇ ਮੰਗਲ ਸਤਿਗੁਰਾਂ ਦੇ। ਸੰਸਾਰੀ ਘਰ ਵਿੱਚ ਮਹਾਰਾਜ ਆਉਂਦੇ ਹਨ ਤਾਂ ਅਸੀਂ ਖੁਸ਼ੀ ਦੇ ਮੰਗਲ ਗਾਉਂਦੇ ਹਾਂ, ਤੇ ਹਿਰਦੇ ਘਰ ਵਿੱਚ ਜਦੋਂ ਮਹਾਰਾਜ ਆਉਂਦੇ ਹਨ, ਮਹਾਰਾਜ ਜੀ ਕਹਿੰਦੇ ਫਿਰ ਇੰਦਰੇ ਇੰਦਰੀਆਂ ਮਨ ਖੁਸ਼ੀ ਦੇ ਮੰਗਲ ਗਾਉਂਦਾ। ਗ੍ਰਹਿ ਵਸ ਆਇਆ ਮੰਗਲ ਗਾਇਆ, ਪੰਚ ਦੂਤ ਮਾਰ ਦੁਸ਼ਟ। ਮਹਾਰਾਜ ਜੀ ਕਹਿੰਦੇ ਦੁਸ਼ਟ ਜਿਹੜੀ ਬਿਰਤੀ ਸੀ ਨਾ ਅੰਦਰ, ਪੰਜ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਪੰਜ ਸੀ ਅੰਦਰ, ਪੰਜ ਕਰਸਾਨ ਪੰਚ ਦੁਸ਼ਟ ਉਹ ਭਾਗ ਗਏ। ਮਹਾਰਾਜ ਜੀ ਕਹਿੰਦੇ ਭੱਜ ਗਏ, ਨਹੀਂ ਤਾਂ ਮਰਨ ਤੱਕ ਨਹੀਂ ਜਾਂਦੇ। ਜਦੋਂ ਮਰਦਾ ਸਰੀਰ ਉਦੋਂ ਹੀ ਭੱਜਦੇ ਹਨ। ਭਗਤ ਜੀ ਦੇ ਪਰਥਾਏ ਬਚਨ ਕਰਦੇ ਹਨ, ਪੰਚ ਕਰਸਾਨ ਭਾਗ ਗਏ ਲੈ ਬਾਧਿਓ ਜੀਉ ਦਰਬਾਰੀ। ਮਹਾਰਾਜ ਜੀ ਕਹਿੰਦੇ ਜੇ ਜੁੜੇ ਨਹੀਂ ਨਾ, ਜੇ ਪ੍ਰਾਪਤੀ ਨਹੀਂ, ਤੇ ਉਦੋਂ ਭੱਜਣੇ ਹਨ ਫਿਰ ਜਦੋਂ ਸਾਡਾ ਸਰੀਰ ਠੀਕਰ ਫੁੱਟ ਜਾਂਦਾ, ਜਦੋਂ ਆ ਖੜਦਾ ਜੰਮ ਸਿਰ ਤੇ, ਜਦੋਂ ਕਹਿੰਦਾ ਤੇਰੀ ਜਾਨ ਕੱਢ ਲਾਂ, ਤੇ ਅਸੀਂ ਤੜਫਦੇ ਹਾਂ ਕਿ ਨਹੀਂ, ਤੇ ਜੰਮ ਕਿਤੇ ਛੱਡਦਾ ਥੋੜਾ, ਉਸ ਵੇਲੇ ਜੰਮ ਨੇ ਨਾਲ ਦੀ ਨਾਲ ਕਾਲ ਨੇ ਜਾਨ ਕੱਢ ਲੈਣੀ ਹੈ। ਉਦੋਂ ਫਿਰ ਪੰਜ ਚੋਰ ਸਨ ਨਾ ਜਿਹੜੇ ਭੱਜ ਜਾਂਦੇ ਹਨ, ਜਿਹੜੇ ਚੋਰੀ ਕਰਦੇ ਸਨ ਸਾਡੇ ਗੁਣਾਂ ਨੂੰ ਚੁਰਾ ਕੇ ਔਗਣ ਸਾਨੂੰ ਦਿੰਦੇ ਸੀ, ਉਹ ਪੰਜ ਹੀ ਸਨ। ਮਹਾਰਾਜ ਜੀ ਕਹਿੰਦੇ ਉਦੋਂ ਭੱਜ ਜਾਂਦੇ ਹਨ। ਕਰਸਾਨ ਭਾਗ ਲੈ ਲੈ ਬਾਧਿਓ ਜੀਉ ਦਰਬਾਰੀ। ਫਿਰ ਆਤਮਾ ਨੂੰ ਜਵਾਬ ਦੇਣਾ ਪੈਂਦਾ, ਆਤਮਾ ਨੂੰ ਬੱਧਿਆ ਜਾਂਦਾ ਹੈ ਉਹ ਧਰਮਰਾਜ ਦੇ ਸਾਹਮਣੇ। ਤੇ ਮਹਾਰਾਜ ਜੀ ਕਹਿੰਦੇ ਪਰ ਗੁਰਮੁਖਾਂ ਦਾ ਤਾਂ ਪਹਿਲਾਂ ਹੀ ਭੱਜ ਜਾਂਦੇ ਹਨ। ਸਤਿਗੁਰੂ ਜੀ ਕਹਿ ਰਹੇ ਹਨ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਜਦੋਂ ਗ੍ਰਹਿ ਵਿੱਚੋਂ ਪ੍ਰਕਾਸ਼ ਹੋ ਗਿਆ ਨਾ, ਗ੍ਰਹਿ ਵਸ ਆਇਆ ਮੰਗਲ ਗਾਇਆ, ਪੰਚ ਦੁਸ਼ਟ ਹੋਏ ਭਾਗ ਗਿਆ। ਕਹਿੰਦੇ ਦੁਸ਼ਟ ਜਨ ਜਿਹੜੇ ਮਾੜੇ ਔਗਣ ਇਹ ਭੱਜ ਜਾਂਦੇ ਹਨ, ਉਹ ਉਸੇ ਵੇਲੇ ਦੌੜ ਜਾਂਦੇ ਹਨ। ਸਤਿਗੁਰਾਂ ਨੂੰ ਜਦੋਂ ਹਿਰਦੇ ਵਿੱਚ ਵਾਸ ਹੁੰਦਾ, ਜਦੋਂ ਅੰਦਰ ਇੰਦਰੀਆਂ ਉਹਦੇ ਗੁਣ ਗਾਉਂਦੇ ਹਨ, ਮੰਗਲ ਗਾਉਂਦੇ ਹਨ। ਸੀਤਲ ਘਾਣੇ ਅੰਮ੍ਰਿਤ ਬਾਣੇ, ਸਾਜਨ ਸੰਤ ਵਸੀਠਾ। ਤੇ ਮਹਾਰਾਜ ਜੀ ਕਹਿੰਦੇ ਮਨ ਠੰਡਾ ਠਾਰ ਹੋ ਜਾਂਦਾ। ਜੇ ਮਨ ਠੰਡਾ ਹੋਏ ਤਾਂ ਤਾਂ ਹੀ ਤਨ ਠੰਡਾ ਹੋਣਾ। ਜਿੰਨਾ ਚਿਰ ਮਨ ਹੀ ਨਹੀਂ ਠੰਡਾ, ਮਨ ਦੇ ਵਿੱਚ ਸੀਤਲਤਾ ਹੀ ਨਹੀਂ, ਧੀਰਜ ਹੀ ਨਹੀਂ, ਸੰਤੋਖ ਹੀ ਨਹੀਂ, ਤੇ ਓਨਾ ਚਿਰ ਤੇ ਅੱਗ ਬਲਣੀ ਹੋਈ ਹੈ। ਜਦੋਂ ਅੰਦਰ ਇਹਨੂੰ ਠੰਡੇ ਤੇ ਬਾਹਰੋਂ ਠੰਡੇ ਕਿਸ ਤਰ੍ਹਾਂ ਹੋਵਾਂਗੇ? ਜਿੰਨਾ ਚਿਰ ਅੰਦਰ ਸੀਤਲਤਾ ਹੀ ਨਹੀਂ ਹੁੰਦੀ, ਠੰਡ ਨਹੀਂ ਹੁੰਦੀ, ਸੰਤੋਖ ਨਹੀਂ ਹੁੰਦਾ, ਮਹਾਰਾਜ ਜੀ ਕਹਿੰਦੇ ਬਾਹਰੋਂ ਠੰਡੇ ਨਹੀਂ ਹੋ ਸਕਦੇ। ਮਹਾਰਾਜ ਪੰਜਵੇਂ ਪਾਤਸ਼ਾਹ ਜੀ ਖੁਦ ਠੰਡੇ ਸੀ। ਪੰਜਵੇਂ ਪਾਤਸ਼ਾਹ ਜੀ ਕਹਿ ਰਹੇ ਨੇ ਇੱਥੇ ਬਚਨ ਕਰਦੇ ਹਨ, ਉਹ ਅੰਦਰੋਂ ਠੰਡੇ ਸੀ, ਸੀਤਲਤਾ ਹੀ ਸੀ, ਉਹ ਤਪਦੇ ਨਹੀਂ ਸੀ। ਉਹ ਤਪਦੀ ਤਵੀ ਤੇ ਬਹਿ ਗਏ, ਉਹ ਤਪਦੇ ਨਹੀਂ ਸੀ, ਤਪਦੀ ਰੇਤਾ ਉਹਨਾਂ ਦੇ ਸੀਸ ਤੇ ਪਾਤੀ, ਉਬਲਦੀ ਦੇਗ ਵਿੱਚ ਬਹਿ ਗਏ। ਲੋਕਾਂ ਨੇ ਸਾੜਨ ਦੀ ਕੋਸ਼ਿਸ਼ ਕੀਤੀ ਪਰ ਉਹਨਾਂ ਦਾ ਮਨ ਨਹੀਂ ਸੜ ਸਕੇ। ਮਨ ਫਿਰ ਵੀ ਤਵੀ ਤੇ ਠੰਡਾ ਹੀ ਰਿਹਾ, ਫਿਰ ਵੀ ਠੰਡਾ ਰਿਹਾ। ਅੱਗ ਵੀ ਬਾਲ ਕੇ ਦੇਖੀ, ਬੜਾ ਯਤਨ ਕਰ ਲਏ। ਚੰਦੂ ਨੇ ਯਤਨਾਂ ਦਾ ਕੋਈ ਕਸਰ ਨਹੀਂ ਛੱਡੀ, ਪਰ ਮਹਾਰਾਜ ਨੂੰ ਬੁਲਾ ਨਹੀਂ ਸਕਿਆ। ਮਹਾਰਾਜ ਜੀ ਦੁਰਬਚਨ ਨਹੀਂ ਬੋਲੇ। ਸਿੰਘਾਂ ਨੇ ਕਿਹਾ, ਮਹਾਰਾਜ ਜੀ ਹੁਕਮ ਕਰੋ। ਮੀਆਂ ਮੀਰ ਜੀ ਆਏ, ਸਤਿਗੁਰੂ ਜੀ ਹੁਕਮ ਕਰੋ, ਤੁਸੀਂ ਬੋਲਦੇ ਕਿਉਂ ਨਹੀਂ, ਜਵਾਬ ਦੇਵੋ। ਮਹਾਰਾਜ ਜੀ ਕਹਿੰਦੇ ਉਹ ਕਰਤੇ ਦੇ ਹੁਕਮ ਦੇ ਵਿੱਚ, ਭਾਣੇ ਵਿੱਚ ਦਖਲਅੰਦਾਜ਼ੀ ਨਹੀਂ ਦਈ ਮੀਆਂ ਜੀ, ਉਹ ਪ੍ਰਮਾਤਮਾ ਦਾ ਹੁਕਮ ਹੈ, ਉਹਦਾ ਭਾਣਾ ਹੈ, ਇਹਨੂੰ ਚੱਲਣ ਦਿਓ, ਦਖਲਅੰਦਾਜ਼ੀ ਨਾ ਦੇਵੋ, ਇੱਥੇ ਦਖਲਅੰਦਾਜ਼ੀ ਨਾ ਦੇਵੋ, ਚਲੇ ਜਾਓ। ਮਹਾਰਾਜ ਜੀ ਨੇ ਵਾਪਸ ਮੋੜ ਤੇ, ਵਾਪਸ ਮੋੜ ਤੇ ਸਿੰਘਾਂ ਨੂੰ ਕਿਹਾ, ਭਾਈ ਇਹ ਉਹਦਾ ਹੁਕਮ ਹੈ, ਉਹਦਾ ਭਾਣਾ ਹੈ, ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਦੇਣੀ ਚਾਹੀਦੀ। ਅਸੀਂ ਤਾਂ ਸਰੀਰ ਛੱਡਣਾ ਹੀ ਹੈ, ਅੱਜ ਨਹੀਂ ਤਾਂ ਕੱਲ੍ਹ ਇਹ ਠੀਕਰ ਨੇ ਫੁੱਟ ਹੀ ਜਾਣਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਗਏ, ਸਿੰਘਾਂ ਨੇ ਕਿਹਾ, ਉੱਥੇ ਵੀ ਮਹਾਰਾਜ ਨੂੰ ਕਿਹਾ, ਉੱਥੇ ਵੀ ਮਹਾਰਾਜ ਜੀ ਗੁਰੂ ਤੇਗ ਬਹਾਦਰ ਜੀ ਕਹਿੰਦੇ ਇਹ ਤਾਂ ਕੱਚਾ ਘੜਾ ਹੈ, ਠੀਕਰ ਹੈ, ਇਹ ਕਿਤੇ ਰਹਿਣਾ ਥੋੜ੍ਹਾ ਹੈ, ਅੱਜ ਨਹੀਂ ਤਾਂ ਕੱਲ੍ਹ ਨੂੰ ਤਰੇੜ ਪੈ ਹੀ ਜਾਣੀ ਹੈ ਇਹਦੇ 'ਚ। ਤੇ ਜੇ ਬੇਮੁਖ ਹੋਏ ਧਰਮ ਤੋਂ ਫਿਰ ਕਾਹਦਾ ਲਾਭ ਹੈ ਠੀਕਰ ਦਾ, ਇਹ ਸਰੀਰ ਦਾ ਫਿਰ ਕਾਹਦਾ ਲਾਭ ਹੈ, ਇਹ ਤਾਂ ਕਾਰਜ ਫਿਰ ਅਧੂਰਾ ਰਹਿ ਗਿਆ। ਮਹਾਰਾਜ ਜੀ ਕਹਿੰਦੇ ਅਸੀਂ ਕਾਰਜ ਅਧੂਰਾ ਨਹੀਂ ਛੱਡਣਾ, ਅਸੀਂ ਧਰਮ ਤੋਂ ਸੀਸ ਇਹ ਠੀਕਰ ਫੋੜ ਕੇ ਜਾਣਾ। ਮਹਾਰਾਜ ਜੀ ਕਹਿੰਦੇ ਸੀਸ ਦਿਓ ਪਰ ਸਿਰ ਨਾ ਦਿਓ। ਸਿਦਕ ਨਹੀਂ ਛੱਡਿਆ ਮਹਾਰਾਜ ਨੇ, ਭਰੋਸਾ ਨਹੀਂ। ਉਹਨਾਂ ਨੇ ਸੀਸ ਦਿੱਤਾ ਸੀ, ਸੀਸ ਕੱਟਿਆ ਨਹੀਂ ਸੀ ਉਹਨਾਂ ਦਾ। ਆਪ ਜੀ ਨੇ ਕਥਾ ਵਿਚਾਰ ਸੁਣੀ ਵੀ ਹੋਏਗੀ, ਉਹਨਾਂ ਨੇ ਸੀਸ ਦਿੱਤਾ ਸੀ ਧਰਮ ਤੋਂ, ਕੱਟ ਨਹੀਂ ਪਾਇਆ। ਕਿਉਂਕਿ ਜਿਸ ਵੇਲੇ ਤਲਵਾਰ ਚਲਾਣੀ ਸੀ ਨਾ, ਜਿਸ ਵੇਲੇ ਜਲਾਦ ਨੇ ਤਲਵਾਰ ਚਲਾਣੀ ਸੀ, ਮਹਾਰਾਜ ਨੇ ਕਿਹਾ ਜਲਾਦਾ ਇਹ ਤਲਵਾਰ ਨੂੰ ਧਾਗਾ ਬੰਨ੍ਹ ਲੈ। ਸੂਤ ਦਾ ਧਾਗਾ ਬੰਨ੍ਹਿਆ ਹੋਇਆ ਸੀ ਉਹ ਤਲਵਾਰ ਨੂੰ। ਕਹਿੰਦੇ ਹੁਣ ਵਾਰ ਕਰ ਸਾਡੇ ਸੀਸ ਤੇ। ਪਿਆਰਿਓ, ਧਾਗਾ ਨਹੀਂ ਸੀ ਕੱਟਿਆ ਗਿਆ।
ਜੇ ਸੀਸ ਕੱਟਿਆ ਜਾਂਦਾ ਮਹਾਰਾਜ ਦਾ, ਸਮਝ ਲਓ ਕਿ ਧਾਗਾ ਪਹਿਲੋਂ ਕੱਟਦਾ, ਤੇ ਸੀਸ ਪਹਿਲੋਂ ਹੀ ਧੜ ਤੋਂ ਜੁਦਾ ਹੋ ਗਿਆ। ਤਲਵਾਰ ਦਾ ਵਾਰ ਅਜੇ ਧੌਣ ਤੱਕ ਪਹੁੰਚਿਆ ਨਹੀਂ, ਮਹਾਰਾਜ ਦੇ ਸੀਸ ਪਹਿਲੋਂ ਹੀ ਅਲੱਗ ਸੀ। ਭਾਈ ਸਾਹਿਬ ਜੀ ਪਹਿਲੋਂ ਹੀ ਮਹਾਰਾਜ ਨੇ ਕਿਹਾ ਹੋਇਆ ਸੀ ਭਾਈ ਸਾਹਿਬ ਨੂੰ ਕਿ ਝੋਲੀ ਕਰਕੇ ਬੈਠਣਾ, ਤੇ ਮਹਾਰਾਜ ਦਾ ਸੀਸ ਭਾਈ ਜੇਤਾ ਜੀ ਸਾਹਮਣੇ ਲੁੱਕ ਕੇ ਬੈਠੇ ਹੋਏ ਸੀ ਕਿ ਕਦੋਂ ਮਹਾਰਾਜ ਦਾ ਸੀਸ ਧੜ ਤੋਂ ਜੁਦਾ ਹੋਵੇ, ਸਾਡੀ ਝੋਲੀ 'ਚ ਆਏ। ਨਮਸਕਾਰ ਕਰ ਰਹੇ ਸੀ, ਬੇਨਤੀਆਂ ਕਰ ਰਹੇ ਸੀ। ਉਧਰ ਗੁਰੂ ਤੇਜ ਬਹਾਦਰ ਮਹਾਰਾਜ ਜੀ ਸੀਸ ਤੇ ਤਲਵਾਰ ਚੱਲੀ ਤੇ ਜਿਹੜਾ ਜਲਾਦ ਸੀ ਉਹ ਵੀ ਘਬਰਾ ਗਿਆ ਸੀ, ਉਹ ਵੀ ਘਬਰਾ ਗਿਆ। ਕੀ ਕੀ ਕੌਤਕ ਹੈ ਮਹਾਰਾਜ ਦਾ। ਉਹ ਜਿਹੜਾ ਧਾਗਾ ਸੀ ਜਿਹੜਾ ਉੱਤੇ ਰੱਖਿਆ ਹੋਇਆ ਸੀ, ਜਿਹੜਾ ਸ੍ਰੀ ਸਾਹਿਬ ਤੇ ਤਲਵਾਰ ਤੇ ਤੇਗ ਤੇ, ਉਹ ਧਾਗਾ ਹੀ ਨਹੀਂ ਕੱਟਿਆ ਗਿਆ। ਸੀਸ ਤਾਂ ਕੀ ਜੁਦਾ ਕਰ ਸਕਦੇ ਸੀ। ਬਹੁਤ ਤਿੱਖੀ ਤਲਵਾਰ ਸੀ ਜਿਹੜੀ ਕਿ ਇੱਕ ਵਾਰ ਦੇ ਨਾਲ ਦੁਸ਼ਮਣ ਦਾ ਸੀਸ ਅਲੱਗ ਕਰ ਸਕਦੀ ਸੀ। ਪਰ ਮਹਾਰਾਜ ਦਾ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਤੇਗ ਦੇ ਧਨੀ ਸੀ, ਉਹਨਾਂ ਵਰਗੀ ਕੋਈ ਤੇਗ ਨਹੀਂ ਸੀ ਚਲਾ ਸਕਦਾ, ਤਲਵਾਰ ਨਹੀਂ ਸੀ ਉਹਨਾਂ ਵਰਗੀ, ਤਾਂ ਹੀ ਉਹਨਾਂ ਦਾ ਤੇਗ ਬਹਾਦਰ ਨਾਮ ਪਿਆ ਸੀ। ਉਹਨਾਂ ਨੇ ਜਦੋਂ ਜੰਗ ਕੀਤੀ ਤੇਗ ਬਹੁਤ ਵਾਹੀ, ਤੇਗ ਦੇ ਬਹੁਤ ਵੱਡੇ ਮਹਾਰਾਜ ਜੀ ਸੂਰਬੀਰ ਯੋਧੇ ਸੀ। ਇਹ ਮਹਾਰਾਜ ਜੀ ਦਾ ਸੀਸ ਥੋੜ੍ਹਾ ਉਹ ਕੱਟ ਸਕਦੇ ਸੀ, ਮਹਾਰਾਜ ਨੇ ਖੁਦ ਧਰਮ ਤੋਂ ਸੀਸ ਵਾਰਿਆ। ਇਹ ਸਾਡੀ ਦੁਨੀਆ ਦੇ ਵਿੱਚ ਹੀ ਭੁਲੇਖਾ ਹੈ ਕਿ ਮਹਾਰਾਜ ਨੇ ਸੀਸ ਉਹਨਾਂ ਦਾ ਕੱਟਿਆ ਗਿਆ। ਪਿਆਰਿਓ, ਉਹਦਾ ਦੁਨੀਆ ਨੂੰ ਜਿਉਂਦੇ ਕਰਨ ਵਾਸਤੇ, ਮਨ ਜਿਉਂਦੇ, ਆਤਮਾ ਨੂੰ ਜਿਉਂਦੀਆਂ ਸਰਜੀਤ ਕਰਨ ਵਾਲੇ ਸੀ, ਤੇ ਉਹ ਖੁਦ ਮਹਾਰਾਜ ਜੀ ਨੇ ਆਪਣਾ ਸੀਸ ਬਲੀਦਾਨ ਦਿੱਤਾ। ਸੀਸ ਦੇ ਕੇ ਇਹ ਧਰਮ ਨੂੰ ਬਚਾਇਆ, ਹਿੰਦੂ ਧਰਮ ਦੀ ਰੱਖਿਆ ਕੀਤੀ, ਸਾਡੀ ਰੱਖਿਆ ਕੀਤੀ ਦੁਨੀਆ ਦੇ ਲੋਕਾਂ ਦੀ। ਨਹੀਂ ਤਾਂ ਅਸ ਸਾਰੇ ਮੌਲਵੀ ਹੋਣਾ ਸੀ, ਇੱਥੇ ਕੋਈ ਧਰਮ ਥੋੜ੍ਹਾ ਹੋਣਾ ਸੀ, ਸਾਰਿਆਂ ਨੇ ਅਸੀਂ ਮੌਲਵੀ ਹੋਣਾ ਸੀ, ਇੱਕ ਹੀ ਧਰਮ ਰਹਿਣਾ ਸੀ, ਕਿਉਂਕਿ ਮੁੱਦਾ ਠਾ ਲਿਆ ਸੀ ਬਾਦਸ਼ਾਹ ਨੇ ਕਿ ਇੱਕ ਹੀ ਧਰਮ ਰਹੇ। ਤੇ ਮਹਾਰਾਜ ਜੀ ਕਹਿੰਦੇ ਇੱਕ ਨਹੀਂ, ਦੋ ਨਹੀਂ, ਹੁਣ ਤਾਂ ਤਿੰਨ ਧਰਮ ਹੋਣਗੇ, ਤਿੰਨ ਧਰਮ ਪੈਦਾ ਹੋਣਗੇ। ਬਾਦਸ਼ਾਹ ਸਮਾਂ ਹੋਣ ਤੇ ਦੇਖੀ ਜਾਈਂ, ਇੱਥੇ ਤਿੰਨ ਧਰਮ ਹੋਣੇ ਹਨ, ਖਾਲਸਾ ਧਰਮ ਵੀ ਪੈਦਾ ਹੋਣਾ ਹੈ। ਤੇ ਮਹਾਰਾਜ ਨੇ ਕਰਤਾ ਨਾ ਤੀਜਾ ਧਰਮ ਪੈਦਾ। ਹਿੰਦੂ ਮੁਸਲਮਾਨਾਂ ਤੋਂ ਗੁਰੂ ਮਹਾਰਾਜ ਨੇ ਖਾਲਸੇ ਬਣਾਤੇ। ਸਤਿਗੁਰੂ ਜੀ ਨੇ ਖਾਲਸਾ ਐਸਾ ਪੈਦਾ ਕੀਤਾ, ਕੋਈ ਜਾਤ ਬਲਾਦਰੀ ਈਰਖਾ ਦਵੈਸ਼ ਸਭ ਕੁਛ ਉਹਨਾਂ ਨੇ ਖੰਡੇ ਬਾਟੇ ਦੀ ਪੋਹਲ ਛਕਾ ਕੇ ਖਤਮ ਕਰਤਾ। ਕਹਿੰਦੇ ਇੱਕੋ ਪਰਮੇਸ਼ਰ ਦੇ ਅਸੀਂ ਬੰਦੇ ਹਾਂ, ਇੱਕੋ ਪਰਮੇਸ਼ਰ ਦਾ ਇਹ ਖਾਲਸਾ ਹੈ, ਸਾਰਿਆਂ ਵਾਸਤੇ ਯਤੀਮਾਂ ਦੀ, ਮਹਾਰਾਜ ਜੀ ਕਹਿੰਦੇ ਗਰੀਬਾਂ ਦੀ ਰੱਖਿਆ ਕਰੇਗਾ ਖਾਲਸਾ। ਤੇ ਕਰਦਾ ਹੈ ਨਾ, ਜਿੱਥੇ ਵੀ ਕੋਈ ਜੰਗ ਲੱਗਦਾ, ਜਿੱਥੇ ਵੀ ਔਖੀ ਘੜੀ ਆਉਂਦੀ ਹੈ, ਦੁਨੀਆ ਸਾਥ ਛੱਡ ਜਾਂਦੀ ਹੈ। ਦੁਨੀਆ ਦੇ ਲੋਕ ਆਪਣਾ ਆਪ ਬਚਾਉਂਦੇ ਹਨ, ਪਰ ਖਾਲਸਾ ਆਪਣਾ ਆਪ ਨਹੀਂ ਬਚਾਉਂਦਾ, ਇਹ ਦੁਨੀਆ ਨੂੰ ਪਹਿਲੋਂ ਬਚਾਉਂਦਾ। ਦੇਖਦੇ ਹਾਂ ਕਰੋਨਾ ਕਾਲ ਦੇ ਵਿੱਚ ਸਿੰਘਾਂ ਨੇ ਕਿੰਨੀ ਸੇਵਾ ਕੀਤੀ। ਦੁਨੀਆ ਆਪਣਾ ਆਪ ਬਚਾ ਰਹੀ ਸੀ, ਕੋਈ ਮਾਂ ਪਿਓ ਨੂੰ ਚੁੱਕਣ ਨੂੰ ਤਿਆਰ ਨਹੀਂ ਸੀ, ਕੋਈ ਬੱਚਿਆਂ ਨੂੰ ਚੁੱਕਣ ਨੂੰ ਤਿਆਰ ਨਹੀਂ ਸੀ ਕਿ ਅਸੀਂ ਨਾ ਕਿਤੇ ਮਰ ਜਾਈਏ।
ਮੌਤ ਦਾ ਭੈ ਕਿੰਨਾ ਹੁੰਦਾ, ਡਰ ਕਿੰਨਾ ਹੁੰਦਾ। ਉੱਥੇ ਸਿੰਘ ਜਿਹੜੇ ਹਨ ਉਹ ਮਹਾਰਾਜ ਲੋਕਾਂ ਦੀਆਂ ਲਾਸ਼ਾਂ ਚੁੱਕ ਚੁੱਕ ਕੇ ਸੰਸਕਾਰ ਕਰ ਰਹੇ ਹਨ, ਲੋਕਾਂ ਨੂੰ ਬਚਾ ਰਹੇ ਹਨ, ਲੋਕਾਂ ਨੂੰ ਲੰਗਰ ਪਹੁੰਚਾ ਰਹੇ ਹਨ। ਜਿੱਥੇ ਜਿੱਥੇ ਜ਼ਰੂਰਤੀ ਖਾਲਸਾ ਪਹੁੰਚਿਆ, ਗੁਰੂ ਦਸ਼ਮੇਸ਼ ਪਿਤਾ ਜੀ ਦੇ ਬਚਨ ਹਨ, ਖਾਲਸਾ ਜਿਹੜਾ ਉਹ ਸਦਾ ਹੀ ਅੰਗ ਸੰਗ ਰਹਿੰਦਾ, ਹਰ ਇੱਕ ਦੀ ਰੱਖਿਆ ਕਰਦਾ ਜਿਹੜਾ ਸੱਚਾ ਖਾਲਸਾ ਹੈ। ਇੱਥੇ ਮਹਾਰਾਜ ਜੀ ਪੰਚਮ ਪਾਤਸ਼ਾਹ ਜੀ ਦੇ ਬਚਨ ਹਨ, ਕਹਿੰਦੇ ਜਦੋਂ ਘਰ ਵਿੱਚ ਆ ਜਾਂਦਾ ਨਾ, ਉਹ ਘਰ ਸੋਭਨੀਕ ਬਣ ਜਾਂਦਾ, ਸੁੰਦਰ ਬਣ ਜਾਂਦਾ। ਉੱਥੋਂ ਮਹਾਰਾਜ ਜੀ ਕਹਿੰਦੇ ਪੰਜ ਚੋਰ ਹਨ ਜੜ, ਪੰਜ ਕਿਰਸਾਨ ਹਨ, ਇਹ ਭੱਜ ਜਾਂਦੇ ਹਨ, ਨੱਠ ਜਾਂਦੇ ਹਨ, ਉਹਨਾਂ ਲਈ ਕੋਈ ਜਗ੍ਹਾ ਨਹੀਂ ਬਾਜੀ। ਪੰਚ ਦੁਸ਼ਟ ਹੋਏ ਭਾਗ ਗਿਆ, ਸੀਤਲ ਅਘਾਣੇ ਅੰਮ੍ਰਿਤ ਬਾਣੇ। ਅੰਮ੍ਰਿਤ ਰੂਪੀ ਬਾਣ ਜਦੋਂ ਵੱਜਦੇ ਹਨ, ਮਹਾਰਾਜ ਜੀ ਕਹਿੰਦੇ ਸਾਜਨ ਸੰਤ ਬਸੀਠਾ। ਤੇ ਮਹਾਰਾਜ ਜੀ ਕਹਿੰਦੇ ਉਦੋਂ ਇਹ ਬਾਣੀ ਦੇ ਬਾਣ ਵੱਜਣ ਦੇ ਨਾਲ ਮਹਾਰਾਜ ਜੀ ਕਹਿੰਦੇ ਸਾਜਨ ਸੰਤ, ਸੰਤ ਪਰਮੇਸ਼ਰ ਉਸ ਘਰ ਵਿੱਚ ਆ ਬੈਠਦਾ। ਕਹੋ ਨਾਨਕ ਹਰ ਸਿਉ ਮਨ ਮਾਨਿਆ, ਸੋ ਪ੍ਰਭ ਨੈਣੀ ਡਿਠਾ। ਇਹ ਪਦ ਪੂਰਾ ਹੁੰਦਾ। ਮਹਾਰਾਜ ਜੀ ਕਹਿੰਦੇ ਕਹੋ ਨਾਨਕ ਹਰ ਸਿਉ ਮਨ ਮਾਨਿਆ, ਹਰੀ ਦੇ ਨਾਲ ਜਦੋਂ ਮਨ ਮੰਨ ਗਿਆ, ਮਨ ਉਹਦੇ ਚਰਨਾਂ ਵਿੱਚ ਟਿਕ ਗਿਆ, ਸੋ ਪ੍ਰਭ ਨੈਣੀ ਡਿਠਾ। ਫਿਰ ਇਹ ਨੈਣਾਂ ਦੇ ਨਾਲ, ਅੱਖਾਂ ਦੇ ਨਾਲ ਉਹਨੂੰ ਡਿੱਠ ਲਿਆ, ਉਹਦੇ ਦਰਸ਼ਨ ਪਾ ਲਏ। ਅਗਲਾ ਪਦ ਮਹਾਰਾਜ ਜੀ ਆਰੰਭ ਕਰਦੇ ਹਨ, ਸੁਹੇਲੜੇ ਸੁਹੇਲੜੇ ਮੇਰੇ ਬੰਕ ਦੁਆਰੇ RAM। ਤੇ ਮਹਾਰਾਜ ਜੀ ਇਸ ਪਦ ਵਿੱਚ ਵੀ ਬਚਨ ਕਰਦੇ ਹਨ, ਸੁਹੇਲੜੇ ਸੁਹੇਲੜੇ ਮੇਰੇ ਬੰਕ ਦੁਆਰੇ RAM। ਤੇ ਮਹਾਰਾਜ ਜੀ ਕਹਿੰਦੇ ਮੈਂ ਉਹਦੇ ਚਰਨਾਂ ਦੇ ਵਿੱਚ ਉਹਦਾ ਸੁਹੇਲਾ ਗਾਨਾ ਹਾਂ। ਸੁਹੇਲੜੇ ਮੇਰੇ ਬੰਕ, ਮੇਰੇ ਦੁਆਰੇ ਦੇ ਉੱਤੇ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਆ ਕੇ ਵਸ ਜਾਵੇ। ਪਹੁਨੜੇ ਪਹੁਨੜੇ ਮੇਰੇ ਸੰਤ ਪਿਆਰੇ RAM। ਪਹੁਨੜੇ ਤੋਂ ਭਾਵ ਪ੍ਰਾਹੁਣੇ। ਕਹਿੰਦੇ ਮੇਰੇ ਘਰ ਵਿੱਚ ਸੱਚੇ ਪ੍ਰਾਹੁਣੇ ਆਏ ਹਨ। ਜਿਵੇਂ ਸਾਡੇ ਘਰ ਕੋਈ ਪ੍ਰਾਹੁਣਾ ਹੁੰਦਾ ਨਾ, ਮਹਿਮਾਨ ਜਿਹਨੂੰ ਕਹਿੰਦੇ ਆ, ਤੇ ਬੜੀ ਖੁਸ਼ੀ ਹੁੰਦੀ ਆ, ਚਾਦਰ ਵਿਛਾਉਂਦੇ ਹਾਂ, ਅੱਗੋਂ ਲੈਣ ਵਾਸਤੇ ਜਾਂਦੇ ਹਾਂ, ਖੜ੍ਹ ਖੜ੍ਹ ਕੇ ਦੇਖਦੇ ਹਾਂ ਕਿ ਕਦੋਂ ਆਉਣ, ਕਦੋਂ ਆਣ ਕੇ ਸਾਨੂੰ ਮਿਲਣ। ਇਸੇ ਤਰ੍ਹਾਂ ਸਤਿਗੁਰਾਂ ਦੇ ਗੁਰਸਿੱਖਾਂ ਦੇ ਮਹਾਰਾਜ ਕਹਿੰਦੇ ਘਰ ਦੇ ਵਿੱਚ ਸੱਤ ਪਰਮੇਸ਼ਰ ਪ੍ਰਾਹੁਣੇ ਹੁੰਦੇ ਹਨ। ਪਹੁਣੇ ਪਹੁਨੜੇ ਪਹੁਨੜੇ ਮੇਰੇ ਸੰਤ ਪਿਆਰੇ RAM। Maharaj ji ਕਹਿੰਦੇ ਮੈਨੂੰ ਸੱਤ ਪਰਮੇਸ਼ਰ ਪਿਆਰਾ ਲੱਗਦਾ, ਮੇਰੇ ਘਰ ਦੇ ਵਿੱਚ ਮਹਾਰਾਜ ਜੀ ਕਹਿੰਦੇ ਉਹ ਪ੍ਰਾਹੁਣਾ ਆਇਆ ਹੈ। ਸੰਤ ਪਿਆਰੇ ਕਾਰਜ ਸਾਰੇ, ਨਮਸਕਾਰ ਲੱਗੇ ਸੇਵਾ। ਮਹਾਰਾਜ ਜੀ ਕਹਿੰਦੇ ਸਾਨੂੰ ਤਾਂ ਸਤਿਗੁਰੂ ਹੀ ਪਿਆਰੇ ਲੱਗਦੇ ਹਨ, ਉਹਦੇ ਚਰਨਾਂ ਵਿੱਚ ਹੀ ਸਾਡੀ ਨਮਸਕਾਰ ਹੈ। ਸੰਤ ਪਿਆਰੇ ਕਾਰਜ ਸਾਰੇ, ਜਿਨ੍ਹਾਂ ਨੇ ਕਾਰਜ ਸਵਾਰ ਤੇ, ਸਵਾਰਤੇ ਨਾ ਕਾਰਜ ਸੰਸਾਰ ਦੇ ਆਉਣ ਜਿਹੜਾ ਮਨੋਰਥ ਵਾਸਤੇ ਆਏ ਸੀ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਉਹ ਸਵਾਰਤੇ ਉਹਨਾਂ ਨੂੰ ਤੇ ਸੰਤ ਹੀ ਪਿਆਰੇ ਲੱਗਣੇ ਨਾ, ਕਿਉਂਕਿ ਉਹਨਾਂ ਦੇ ਰਾਹੀਂ ਪਰਮੇਸ਼ਰ ਦਾ ਮੇਲ ਹੈ। ਮਹਾਰਾਜ ਜੀ ਕਹਿੰਦੇ ਸਾਨੂੰ ਸਤਿਗੁਰ ਪਿਆਰੇ ਲੱਗਦੇ ਹਨ, ਘਰ ਲੱਗੇ ਸੇਵਾ। ਮਹਾਰਾਜ ਜੀ ਕਹਿੰਦੇ ਜਦੋਂ ਉਹ ਸਾਡੇ ਘਰ ਵਿੱਚ ਆ ਵਸੇ, ਫਿਰ ਮਹਾਰਾਜ ਜੀ ਕਹਿੰਦੇ ਉੱਭੀ ਸੇਵਾ ਕਰਨ ਲੱਗ ਗਏ, ਉਹਦੇ ਦਰ ਦੀ ਸੇਵਾ ਕਮਾਉਣ ਲੱਗ ਗਏ। ਉਹ ਘਰ ਮਹਾਰਾਜ ਜੀ ਕਹਿੰਦੇ ਬੜੇ ਉਤਸ਼ਾਹ ਦੇ ਨਾਲ ਉਹਨਾਂ ਦੀ ਸੇਵਾ ਕੀਤੀ। ਆਪੇ ਜਾਂਜੀ ਆਪੇ ਮਾਂਜੀ, ਆਪ ਸੁਆਮੀ ਆਪ ਦੇਵਾ।
ਤੇ ਮਹਾਰਾਜ ਜੀ ਕਹਿੰਦੇ ਆਪ ਹੀ ਉਹ ਜੰਜ ਹੈ ਤੇ ਆਪ ਹੀ ਮਾਂਜੀ ਹੈ, ਅੱਗੋਂ ਜੰਜ ਨੂੰ ਸਾਂਭਣ ਵਾਲਾ ਵੀ ਆਪ ਹੈ। ਸੁਆਮੀ ਮਹਾਰਾਜ ਜੀ ਕਹਿੰਦੇ ਆਪ ਹੀ ਉਹ ਸੁਆਮੀ ਆਪ ਦੇਵਾ। ਮਹਾਰਾਜ ਜੀ ਕਹਿੰਦੇ ਉਹ ਆਪ ਹੀ ਲਾੜਾ ਹੈ, ਉਹ ਆਪ ਹੀ ਜਾਂਜੀ ਹੈ, ਆਪ ਹੀ ਮਾਂਜੀ, ਆਪ ਹੀ ਸੁਆਮੀ, ਆਪ ਦੇਵਾ, ਸਾਰਾ ਕੁਝ ਉਹ ਆਪ ਹੀ ਹੈ। ਆਪਣਾ ਕਾਰਜ ਆਪ ਸਵਾਰੇ, ਆਪੇ ਧਾਰਨ ਧਾਰੇ। ਆਪਣਾ ਕਾਰਜ ਮਹਾਰਾਜ ਜੀ ਕਹਿੰਦੇ ਉਹ ਆਪ ਹੀ ਸਵਾਰਦਾ, ਆਪ ਹੀ ਧਾਰਨ ਧਾਰੇ। ਹਰ ਰੂਪ ਵਿੱਚ ਆਣ ਕੇ ਉਹ ਆਪਣਾ ਕਾਰਜ ਸਵਾਰ ਲੈਂਦਾ। ਕਹੋ ਨਾਨਕ ਸੋ ਘਰ ਮੈਂ ਬੈਠਾ, ਸੋਹੇ ਬੰਕ ਦੁਆਰੇ।
ਤੇ ਮਹਾਰਾਜ ਜੀ ਫਿਰ ਅਖੀਰਲੀ ਪੰਕਤੀ ਵਿੱਚ ਬਚਨ ਕਰਦੇ ਹਨ, ਕਹੋ ਨਾਨਕ ਸੋ ਘਰ ਮੈਂ ਬੈਠਾ। ਮਹਾਰਾਜ ਜੀ ਕਹਿੰਦੇ ਉਹ ਘਰ ਦੇ ਵਿੱਚ ਆ ਕੇ ਬੈਠ ਗਿਆ। ਉਹ ਸੋਹੇ ਬੰਕ ਦੁਆਰੇ, ਮਹਾਰਾਜ ਜੀ ਕਹਿੰਦੇ ਉਹ ਘਰ ਜਿਹੜਾ ਸੋਭਾਨੀਕ ਬਣ ਗਿਆ। ਬੰਕ ਦੁਆਰੇ ਉੱਥੇ ਖੁਸ਼ੀ ਖੇੜਾ ਆ ਗਿਆ, ਜਿਸ ਘਰ ਦੇ ਵਿੱਚ ਉਹ ਸ਼ਹੂ ਆ ਕੇ ਬੈਠ ਗਿਆ, ਪਰਮਾਤਮਾ ਜਿਸ ਘਰ ਵਿੱਚ ਵਸ ਗਿਆ। ਮਹਾਰਾਜ ਜੀ ਕਹਿੰਦੇ ਕਹੋ ਨਾਨਕ ਸੋ ਘਰ ਮੈਂ ਬੈਠਾ। ਇਸ ਘਰ ਦੇ ਵਿੱਚ ਸੰਦੇ ਸਾਡੇ ਹਿਰਦੇ ਰੂਪੀ ਘਰ ਵਿੱਚ ਹਰੀ ਸਹੋ ਆਣ ਕੇ ਬੈਠ ਗਿਆ। ਬੰਕ ਦੁਆਰੇ RAM। ਮਹਾਰਾਜ ਜੀ ਕਹਿੰਦੇ ਘਰ ਦੇ ਵਿੱਚ ਖੁਸ਼ੀਆਂ ਖੇੜੇ ਆ ਗਏ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਦੋ ਬੰਦ ਮਹਾਰਾਜ ਪੰਚਮ ਪਾਤਸ਼ਾਹ ਜੀ ਦੇ ਸੰਪੂਰਨ ਹਨ। ਅਗਲਾ ਬੰਦ ਕੱਲ੍ਹ ਨੂੰ ਸਰਵਣ ਕਰਾਂਗੇ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਭਾਈ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ।